ਇਹ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਇਹ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਸਾਫ਼ ਨਹੀਂ ਨੀਤਾਂ ਮਾੜੀਆਂ ਨੇ ਅੱਖੀਆਂ, ਲੋੜ ਪਈ ਤੇ ਕੁੱਟ ਕੁੱਟ ਪਾਉਣ ਜੱਫੀਆਂ। ਸਾਫ਼ ਨਹੀਂ ਨੀਤਾਂ ਮਾੜੀਆਂ ਨੇ ਅੱਖੀਆਂ, ਲੋੜ ਪਈ ਤੇ ਕੁੱਟ ਕੁੱਟ ਪਾਉਣ ਜੱਫੀਆਂ। ਜਦੋਂ ਲੋੜ ਮੁੱਕ ਜਾਵੇ ਤਾਂ ਫਿਰ ਕੌਣ ਕਿਸੇ ਦਾ ਬੇਲੀ। ਜਦੋਂ ਲੋੜ ਮੁੱਕ ਜਾਵੇ ਤਾਂ ਫਿਰ ਕੌਣ ਕਿਸੇ ਦਾ ਬੇਲੀ। ਇਹ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਪਹਿਲਾਂ ਯਾਰੀ ਲਾਉਂਦੇ ਉਹ ਹੱਸ ਹੱਸ ਕੇ, ਪਿੱਛੋਂ ਛੱਡ ਜਾਂਦੇ ਨੇ ਬਗੈਰ ਦੱਸ ਕੇ। ਪਹਿਲਾਂ ਯਾਰੀ ਲਾਉਂਦੇ ਉਹ ਹੱਸ ਹੱਸ ਕੇ, ਪਿੱਛੋਂ ਛੱਡ ਜਾਂਦੇ ਨੇ ਬਗੈਰ ਦੱਸ ਕੇ। ਕਿੰਜ ਲੁਕ ਲੁਕ ਰੋਂਦੇ ਨੇ, ਕਿੰਜ ਲੁਕ ਲੁਕ ਰੋਂਦੇ ਨੇ, ਬਿਨ ਫਿਰ ਬਹਿ ਕੇ ਯਾਰ ਹਵੇਲੀ। ਇਹ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਇਹ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਜਿਨ੍ਹਾਂ ਨਾਲ ਲਾਈ ਫਿਰੇ ਦਿਲਾਂ ਯਾਰੀਆਂ, ਅੰਤ ਵੇਲੇ ਉਹ ਚੀਜ਼ਾਂ ਨੇ ਨਕਾਰੀਆਂ। ਜਿਨ੍ਹਾਂ ਨਾਲ ਲਾਈ ਫਿਰੇ ਦਿਲਾਂ ਯਾਰੀਆਂ, ਅੰਤ ਵੇਲੇ ਉਹ ਚੀਜ਼ਾਂ ਨੇ ਨਕਾਰੀਆਂ। ਕੋਈ ਤੁਰਦਾ ਨਾਲ ਨਹੀਂ, ਕੋਈ ਤੁਰਦਾ ਨਾਲ ਨਹੀਂ, ਜਿਸ ਦਿਨ ਜਾਣੀ ਜਾਨ ਅਕੇਲੀ। ਇਹ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਇਹ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ।
ਝੂਠੀ ਯਾਰੀ ਯਾਰਾ ਝੂਠਾ ਇਸ ਜੱਗ ਦੀ, ਟੁੱਟਦੀ ਨਾ ਯਾਰੀ ਉਸ ਸੱਚ ਰੱਬ ਦੀ। ਝੂਠੀ ਯਾਰੀ ਯਾਰਾ ਝੂਠ ਇਸ ਜੱਗ ਦੀ, ਟੁੱਟਦੀ ਨਾ ਯਾਰੀ ਉਸ ਸੱਚੇ ਰੱਬ ਦੀ। ਕੰਗ ਕੋਈ ਲਾ ਕੇ ਦੇਖ ਲਵੋ, ਕੰਗ ਕੋਈ ਲਾ ਕੇ ਦੇਖ ਲਵੋ, ਬਣ ਕੇ ਰਹਿੰਦੀ ਸਦਾ ਸਹੇਲੀ। ਇਹ ਦੁਨੀਆਂ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਇਹ ਦੁਨੀਆਂ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ।